ਫਰੀਦਕੋਟ ਦੇ ਵਿੱਚ ਟਰਾਂਸਪੋਰਟ ਵਿਭਾਗ ਦਾ ਪਿਛਲੇ ਲੰਮੇ ਸਮੇਂ ਤੋਂ ਕਾਫੀ ਜਿਹੜਾ ਬੁਰਾ ਹਾਲ ਹੈ। ਫਰੀਦਕੋਟ ਦੇ ਅੰਦਰ ਜਿਹੜੇ ਨਵੇਂ ਜਿਹੜੀਆਂ ਰਜਿਸਟ੍ਰੇਸ਼ਨ ਹੋਣੀਆਂ ਵਹੀਕਲਾਂ ਦੀਆਂ, ਉਹ ਛੇ ਸੌ ਛੱਤੀ ਪੈਂਡਿੰਗ ਪਈਆਂ, ਔਰ ਪੁਰਾਣੇ ਵਹੀਕਲ ਜਿਹੜਾ ਕੋਈ ਕਿਸੇ ਦੇ ਨਾਂ ਤੋਂ ਦੂਜੇ ਤੇ ਕਰਾਉਂਦਾ, ਉਹ ਆਪਣੀਆਂ ਅੱਠ ਸੌ ਤੇ ਇਕਹੱਤਰ ਪਈਆਂ। ਡਰਾਈਵਿੰਗ ਲਾਇਸੈਂਸ ਆ ਜਿਹੜੇ ਨਵੇਂ ਬਣਾਉਣੇ ਆ, ਉਹ ਚਾਰ ਸੌ ਤੇ ਇਕਵੰਜਾ ਪੈਂਡਿੰਗ ਹੈ, ਔਰ ਨਾਲ ਹੀ ਤਿੰਨ ਸੌ ਤੇ ਸਤਵੰਜਾ ਉਹ ਡਰਾਈਵਿੰਗ ਲਾਇਸੈਂਸ ਆ ਜਿਹਨੇ ਕਿਸੇ ਨੇ ਰੀਨਿਊ ਕਰਾਉਣੇ। ਤਾਂ ਇਹ ਬੜੀ ਵੱਡੀ ਸਮੱਸਿਆ ਫਰੀਦਕੋਟ ਦੀ। ਹੋਰ ਤਾਂ ਹੋਰ ਜਿਹੜੀਆਂ ਕੁਝ ਸਮੇਂ ਫਰੀਦਕੋਟ ਪਹਿਲਾਂ ਮੈਨੂਅਲ ਕੁਝ ਅਧਿਕਾਰੀਆਂ ਨੇ ਆਰਸੀਆਂ ਜਿਹੜੀਆਂ ਚੜ੍ਹਾਤੀਆਂ ਸੀਗੀਆਂ ਤੇ ਉਹਦੇ ਤੇ ਪਰਚਾ ਵੀ ਦਰਜ ਹੋਇਆ, ਪਰ ਉਹ ਲੋਕ ਖੱਜਲ ਖੁਆਰ ਹੁੰਦੇ, ਹਲੇ ਤੱਕ ਉਹਨਾਂ ਦੀਆਂ ਆਰਸੀਆਂ ਜਿਹੜੀਆਂ ਆਨਲਾਈਨ ਨਹੀਂ ਹੋਈਆਂ। ਮੈਂ ਇੱਕ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਦਾ ਜੀ, ਸੁਖਵਿੰਦਰ ਸਿੰਘ ਸੁੱਖੀ ਲੈਕਚਰਰ ਆ ਫਰੀਦਕੋਟ, ਉਹਨਾਂ ਨੇ ਪਟਿਆਲੇ ਤੋਂ ਇੱਕ ਗੱਡੀ ਖਰੀਦੀ ਸੀ ਜਿਹੜੀ ਨੌਂ ਮਾਡਲ ਸੀ, ਔਰ ਫਰੀਦਕੋਟ ਦੇ ਵਿੱਚ ਤੇਰਾਂ ਦੇ ਵਿੱਚ ਉਹ ਨਾਂ ਤੇ ਇਹਨਾਂ ਦੇ ਰਜਿਸਟਰਡ ਹੋ ਗਈ ਸੀ। ਤੇ ਹੁਣ ਦੁਬਾਰਾ ਫੇਰ ਉਹਨੇ ਜਦੋਂ ਪੰਦਰਾਂ ਸਾਲ ਬਾਅਦ ਗੱਡੀ ਨੂੰ ਰੀਨਿਊ ਕਰਾਉਣਾ ਸੀਗਾ ਤੇ ਉਹਨੂੰ ਪਟਿਆਲੇ ਦੇ ਚੱਕਰ ਫੇਰ ਕੱਢਣੇ ਪੈ ਰਹੇ, ਜਦੋਂ ਕਿ ਉਹਦਾ ਨੰਬਰ ਫਰੀਦਕੋਟ ਦਾ ਲੱਗ ਗਿਆ। ਇਹਦੇ ਨਾਲ ਸਰਕਾਰ ਦੇ ਖਜ਼ਾਨੇ ਦੇ ਉੱਤੇ ਬਹੁਤ ਵੱਡਾ ਘਾਟਾ ਪੈ ਰਿਹਾ। ਸਰਕਾਰ ਨੇ ਲੋਕਾਂ ਦੀ ਸਹੂਲਤ ਵਾਸਤੇ ਪੰਦਰਾਂ ਸਾਲ ਜਿਹੜੇ ਪੁਰਾਣੇ ਵਹੀਕਲ ਹੈ, ਜੋ ਫਿਜ਼ੀਕਲੀ ਫਿੱਟ ਹੈ, ਤਾਂ ਉਹ ਤੁਸੀਂ ਰੀਨਿਊ ਕਰਾ ਸਕਦੇ ਹੋ, ਉਹਨਾਂ ਦੀਆਂ ਰਜਿਸਟਰ ਜਿਹੜੀ ਰਜਿਸਟ੍ਰੇਸ਼ਨ ਨਵੀਂ ਕਰਾ ਸਕਦੇ ਹੋ, ਪਰ ਨਾ ਤਾਂ ਉਹ ਪੋਰਟਲ ਖੁੱਲ੍ਹਦਾ, ਨਾ ਟੈਕਸ ਚੜ੍ਹਦਾ, ਤੇ ਇਹਦੇ ਨਾਲ ਖਜ਼ਾਨੇ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੁੰਦਾ।
ਤੁਸੀਂ ਸਵਾਲ ਪੁੱਛੋ ਜੀ ਉਹਨਾਂ ਨੂੰ।
ਇਹ ਇਹ ਸਵਾਲ ਇਹੀ ਆ ਵੀ ਇਹਨਾਂ ਸਮੱਸਿਆਵਾਂ ਨੂੰ ਦੇਖਿਆ ਜਾਵੇ। ਫਰੀਦਕੋਟ ਦੀਆਂ ਜਿੰਨੀਆਂ ਸਾਡੀ ਟਰਾਂਸਪੋਰਟ ਦੀ ਇੱਕ ਹੋਰ ਵੱਡੀ ਸਮੱਸਿਆ, ਫਰੀਦਕੋਟ ਦੇ ਜਿਹੜੇ ਟਰਾਂਸਪੋਰਟਰ ਹੈ ਜਿਨ੍ਹਾਂ ਦੇ ਕੋਲੇ ਪਰਮਿਟ ਹੈ, ਉਹਨਾਂ ਨੂੰ ਬਠਿੰਡੇ ਜਾਣਾ ਪੈਂਦਾ। ਤਾਂ ਫਰੀਦਕੋਟ ਦੇ ਜਦੋਂ ਆਰਟੀਏ ਦਫ਼ਤਰ ਫਰੀਦਕੋਟ 'ਚ ਹੈਗਾ, ਤਾਂ ਸਾਡੀਆਂ ਜਿਹੜੀਆਂ ਆਰਸੀਆਂ ਜਾਂ ਟੈਕਸ ਹੈ ਉਹ ਫਰੀਦਕੋਟ 'ਚ ਕਿਉਂ ਨਹੀਂ ਭਰੇ ਜਾਂਦੇ?
ਜੀ ਮੰਤਰੀ ਜੀ, ਫਰੀਦਕੋਟ ਭਰਾ ਲਿਆ ਕਰੋ ਯਾਰ, ਸਾਡੇ ਲੋਕਾਂ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ?
ਮਾਨਯੋਗ ਸਪੀਕਰ ਸਾਹਿਬ, ਜਿਹੜੀ ਆਰਸੀ ਦੀ ਇਹਨਾਂ ਗੱਲ ਕੀਤੀ ਆ ਵੀ ਉਹ ਫਰੀਦਕੋਟ ਦਾ ਨੰਬਰ ਲੱਗਾ ਤੇ ਪਟਿਆਲੇ ਜਾਣਾ ਪਿਆ, ਉਹ ਕੋਈ ਕਲੈਰੀਕਲ ਮਿਸਟੇਕ ਹੋਊ ਤਾਂ ਜਾਣਾ ਪਿਆ।
ਜੀ।
ਵੈਸੇ ਆਪਾਂ ਕੋਈ ਇਹ ਲਾਗੂ ਨਹੀਂ ਕੀਤਾ ਵੀ ਪੰਦਰਾਂ ਸਾਲ ਪੁਰਾਣੀ ਗੱਡੀ ਆ ਤੇ ਉਹਦੀ ਪਾਸਿੰਗ ਨਹੀਂ ਹੁੰਦੀ। ਉਹ ਸਾਰਾ ਕੁਝ ਜਿਹੜੀ ਕੋਈ ਘਰੇਲੂ ਗੱਡੀ ਆ, ਉਹ ਪੈਂਡੈਂਸੀ ਜਿਹੜੀ ਆ ਉਹ ਪ- ਪੁਰਾਣੀ ਜਿਹੜੀ ਕੰਪਨੀ ਸੀ ਉਹ ਕੰਮ ਛੱਡ ਕੇ ਚਲ ਗਈ ਸੀ।
ਨਹੀਂ, ਤੁਸੀਂ ਤੁਸੀਂ ਉਹ ਪੈਂਡੈਂਸੀ ਕਿੰਨੀ ਦੇਰ ਚ ਕਲੀਅਰ ਕਰਾ ਦਿਓਗੇ?
ਬਸ ਵੀਹ ਪੱਚੀ ਦਿਨ ਦੇ ਵਿੱਚ ਵਿੱਚ ਅਸੀਂ ਛਪਾਈ ਕਰ ਰਹੇ ਹਾਂ, ਵੀਹ ਪੱਚੀ ਦਿਨ ਦੇ ਵਿੱਚ ਸਾਰੀ ਪੈਂਡੈਂਸੀ ਖਤਮ ਹੋ ਜੂ ਜੀ। ਇਕੱਲੀ ਫਰੀਦਕੋਟ ਜ਼ਿਲ੍ਹੇ ਦੀ ਨਹੀਂ, ਪੂਰੇ ਪੰਜਾਬ ਦੀ ਪੈਂਡੈਂਸੀ ਖਤਮ ਹੋਊਗੀ।
ਤੇ ਜਿਹੜਾ ਟੈਕਸ ਬਠਿੰਡੇ ਭਰਨ ਜਾਣਾ ਪੈਂਦਾ ਉਹ?
ਉਹ ਵੀ ਕੋਈ ਨਾ ਕੋਈ ਸਾਂਝਾ ਹੱਲ ਕੱਢ ਦਿੰਦੇ ਆ ਜੀ। ਉਹ ਆਰਟੀਓ ਆਰਟੀਏ ਦਫ਼ਤਰ ਜਿਹੜਾ ਬਠਿੰਡੇ, ਉਹਦਾ ਵੀ ਸਾਂਝਾ ਹੱਲ ਕੱਢ ਦਿੰਦੇ ਆ ਲਾਗੇ ਕਰ ਦਿੰਦੇ।
Thank you, thank you, thank.